ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ mukerian ਤੋਂ, ਜਿੱਥੇ ਕਿ mukerian ਪੁਲਿਸ ਵੱਲੋਂ 5 ਕਿੱਲੋ ਤੋਂ ਵੱਧ ਸੋਨਾ ਹੜੱਪ ਕਰਨ ਵਾਲੇ ਸ਼ਿਵ ਸ਼ਕਤੀ ਜਵੈਲਰ mukerian ਦੇ ਮਾਲਕ ਰਾਜੀਵ ਵਰਮਾ ਅਤੇ ਉਸਦੇ ਦੋ ਪੁੱਤਾਂ ਨੂੰ ਧੋਖਾਧੜੀ ਕਰਨ ਦੇ ਮਾਮਲੇ ਵਿੱਚ ਹੈਦਰਾਬਾਦ ਤੇਲੰਗਾਨਾ ਰਾਜ ਤੋਂ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਮੁਤਾਬਿਕ ਇਹਨਾਂ ਤੋਂ ਹੁਣ ਤੱਕ 2 ਕਿੱਲੋ 310 ਗ੍ਰਾਮ ਸੋਨਾ ਅਤੇ 36.60 ਕੈਰਟ ਡਾਇਮੰਡ ਬਰਾਮਦ ਕੀਤਾ ਗਿਆ। ਆਰੋਪੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਬਾਕੀ ਰਹਿੰਦੇ ਸੋਨੇ ਦੇ ਗਹਿਣੇ ਵੀ ਜਲਦੀ ਬਰਾਮਦ ਕੀਤੇ ਜਾਣਗੇ। PUBLIC SPOT NEWS ਦੇ ਨਾਲ mukerian ਤੋਂ ਦਲਬੀਰ ਸਿੰਘ ਚਰਖਾ ਦੀ ਰਿਪੋਰਟ।
ਘਟਨਾ ਹੈਗੀ ਹੈ 17/8/23 ਦੀ। ਇਸ ਸੰਬੰਧੀ ਮਦਈ ਹੈਗੇ ਨੇ ਕਪਿਲ ਚੌਹਾਨ ਜੀ, ਸਨ of Amardeep Chauhan, ਵਾਸੀ SK traders building number 65, ਪਹਿਲੀ ਫਲੋਰ, Amritsar ਜੀ। ਇਹਨਾਂ ਦਾ ਆਪਸੀ ਵੀ ਚੱਲਦਾ ਸੀ ਬਿਜ਼ਨਸ ਦਾ ਵਗੈਰਾ ਚੱਲਦਾ ਨੇ ਸੋਨੇ ਦਾ ਰਾਜੀਵ ਵਰਮਾ ਨਾਲ ਜੀ। ਠੀਕ ਹੈ ਜੀ, ਪੁਰਾਣਾ ਕਾਫੀ ਚੱਲਦਾ ਸੀ 5-10 ਸਾਲ ਤੋਂ। ਹੁਣ ਇਹ ਸੋਨਾ ਲੈ ਕੇ ਆਇਆ ਸੀ 17/8/23 ਨੂੰ, ਸਰ ਲੈ ਕੇ ਆਏ ਸੀ 5 ਕਿਲੋ 208 ਗ੍ਰਾਮ ਜੀ। ਤੇ ਇਹਨਾਂ ਨੇ ਫਿਰ ਮੁੜ ਕੇ ਸੋਨਾ ਵਾਪਸ ਨਹੀਂ ਕੀਤਾ। ਇਹਨੇ ਕਿਹਾ ਵੀ ਜਿਹੜੇ ਗਾਹਕ ਆ ਸਾਡੇ ਉਹ ਆਓ ਸੋਨਾ ਲੈ ਕੇ। ਗਾਹਕ ਜਿਹੜੇ ਹੈਗੇ ਆਏ ਨੇ, ਪਰ ਇੱਕ ਗਾਹਕ ਆਇਆ, ਬਾਕੀ ਗਾਹਕ ਨਹੀਂ ਆਏ ਜੀ। ਇਸ ਸੰਬੰਧੀ ਫਿਰ ਜਦੋਂ ਵਾਪਸ ਸੋਨਾ ਨਹੀਂ ਕੀਤਾ ਜੀ, ਇਹਨਾਂ ਦੇ ਚਾਰਾਂ ਤੇ ਸੁਜੀਵ ਵਰਮਾ, ਰੋਹਨ, ਸੰਯਮ ਤੇ ਸ਼ਿਲਪਾ ਇਹਨਾਂ ਦੀ ਵਾਈਫ, ਮੁਕੱਦਮਾ ਨੰਬਰ 108 ਮੇਰੀ 24/7/24 ਨੂੰ 406 400 ਦਰਜ ਕੀਤਾ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੂੰ ਸਰ ਫੜਿਆ ਗਿਆ 24/8/24 ਨੂੰ ਹੈਦਰਾਬਾਦ ਤੇਲੰਗਾਨਾ ਤੋਂ ਜੀ। ਅੱਜ ਇਹਨਾਂ ਹੁਣ ਇਹਨਾਂ ਤੋਂ ਬਰਾਮਦਗੀ ਸਰ ਕੀਤੀ ਗਈ ਹੈ 2 ਕਿਲੋ 310 ਗ੍ਰਾਮ ਸੋਨਾ ਤੇ 36.60 36.10 ਗ੍ਰਾਮ ਸੋਨਾ ਜਿਹੜਾ ਕੈਟ ਹੀਰਾ ਬਰਾਮਦ ਇਹਨਾਂ ਕੀਤਾ ਗਿਆ ਜੀ। ਤੇ ਪੰਜ ਦਿਨਾਂ ਦਾ ਰਿਮਾਂਡ ਲਿਆ ਗਿਆ ਤੇ ਇਹਨਾਂ ਪੁੱਛਗਿੱਛ ਨਹੀਂ ਕਰਨਾ ਸੀ।
ਇਹ ਕਾਬੂ ਜਿਹੜੇ ਕੀਤੇ ਗਏ ਮੁਜਰਮ ਆਰੋਪੀ ਨੇ ਜਿਹੜੇ, ਇਹ ਚਾਰੋਂ ਦੇ ਚਾਰੋਂ ਕਰ ਲਏ ਗਏ ਜੀ?
ਬਿਲਕੁਲ ਸਰ, ਨਹੀਂ, ਇਹ ਇੱਕ ਦੀ ਬੇਲ ਹੋ ਗਈ ਜੀ ਤੇ ਸ਼ਿਲਪਾ ਲੇਡੀ ਦੀ ਜੀ, ਤੇ ਬਾਕੀ ਤਿੰਨ ਗ੍ਰਿਫਤਾਰ ਨੇ ਜੀ।
ਇਹ ਜਿਹੜੀ ਠੱਗੀ ਵੱਜੀ ਹੈ, ਇਹ ਗਹਿਣਿਆਂ ਦੀ ਸੀ ਜਾਂ ਸੋਨੇ ਦੀ ਸੀ ਜਾਂ ਸੋਨੇ ਦੇ ਗਹਿਣਿਆਂ ਦੀ ਸੀ?
ਸੋਨੇ ਦੇ ਸਰ ਗਹਿਣੇ ਦੀ ਸੀ ਜੀ।
ਠੀਕ ਹੈ ਜੀ। ਇਹ ਕਿਸ ਤਰ੍ਹਾਂ ਟੀਮ ਨੇ ਵਰਕ ਕੀਤਾ ਜੀ, ਕਿੱਦਾਂ ਕਲੂ ਲੱਗਿਆ ਇਹਦਾ ਸਾਰਾ ਛਾਣਬੀਣ?
ਇਹਨਾਂ ਦੀ ਸਾਰਾ ਕੁਝ ਜੋ ਵੀ ਕੀਤਾ ਗਿਆ, ਸਾਰਾ ਇਹਨਾਂ ਦਾ ਟੈਕਨੀਕਲੀ ਬਿਹਾਫ ਤੇ ਕੀਤਾ ਗਿਆ ਵਾ ਤੇ ਇਹਨਾਂ ਨੂੰ ਜਾ ਕੇ ਗ੍ਰਿਫਤਾਰ ਕੀਤਾ ਗਿਆ ਤੇਲੰਗਾਨਾ ਹੈਦਰਾਬਾਦ ਤੋਂ ਜੀ।
ਅਗਲੇਰੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ?
ਇਹਨਾਂ ਦਾ ਜਿਹੜੇ ਬਾਕੀ ਜਿਹੜਾ ਸੋਨਾ ਬਰਾਮਦ ਕਰਨਾ ਬਾਕੀ ਹੈ ਜੀ, ਇਹ ਕਿੱਥੇ ਕਿੱਥੇ ਹੋਰ ਨਾ ਸੋਨਾ ਵੇਚਿਆ, ਠੱਗੀਆਂ ਮਾਰੀਆਂ, ਸਾਰਾ ਵੈਰੀਫਾਈ ਕਰਨ ਦੇ ਜਾਂਦਾ।
ਪਹਿਲੇ ਵੀ ਕੁਝ ਇਸ ਤਰ੍ਹਾਂ ਦੇ ਮਾਮਲੇ ਹਨ ਇਹਨਾਂ ਉੱਪਰ ਜੀ?
ਹਾਂ ਸਰ, ਵੈਰੀਫਾਈ ਨਹੀਂ ਜੀ ਕਰਨ।
ਠੀਕ ਹੈ ਸਚਿਨ ਸਾਹਿਬ।
ਮੈਂ ਤੁਹਾਡੇ ਲਾਗੋਂ ਤਾਂ ਪਿੱਛੇ ਰਹਿਣ ਡਿਆ, ਮੇਰੀ ਸੋਹਣੀ। ਮੈਂ ਤੁਹਾਡੇ ਲਾਗੋਂ ਤਾਂ ਪਿੱਛੇ ਰਹਿਣ ਡਿਆ, ਮੇਰੀ ਸੋਹਣੀ।
ਉੱਥੇ ਲੈ ਕੇ ਚਲੋ। ਆਪਾਂ ਨੂੰ ਨਾਲ ਲੈ ਜਾਓ। ਚੱਲ ਜਾਓ ਅੰਦਰ।